ਚੇਅਰਮੈਨ ਲੱਖਾ ਸਿੰਘ ਵਲਟੋਹਾ ਵੱਲੋਂ ਤਰਨ ਤਾਰਨ ਵਿੱਚ ਨਵੇਂ ਦਫ਼ਤਰ ਦਾ ਉਦਘਾਟਨ, ਨਵੇਂ ਅਹੁਦੇਦਾਰਾਂ ਦੀ ਕੀਤੀ ਗਈ ਨਿਯੁਕਤੀ।
ਹਾਂਜੀ, ਕੀ ਨਾਮ ਭਾਜੀ?
ਲੱਖਾ ਸਿੰਘ, ਚੇਅਰਮੈਨ ਵਲਟੋਹਾ।
ਅੱਜ ਜਿਹੜਾ ਤਰਨ ਤਾਰਨ ਦੇ ਵਿੱਚ ਇਕੱਠ ਹੋਇਆ, ਤਾਂ ਕੀ ਮਕਸਦ, ਕਿਸ ਮਕਸਦ ਦੇ ਨਾਲ ਜਿਹੜਾ ਇਕੱਠ ਕੀਤਾ ਗਿਆ?
ਇਹ ਵੀਰ ਜੀ, ਇੱਕ ਜਸਮੀਤ ਸਿੰਘ ਪੰਡੋਰੀ ਤੋਂ ਆ, ਉਹਨੂੰ ਜਨਰਲ ਬਾਡੀ ਦਾ ਯੂਥ ਵਿੰਗ ਦਾ ਚੇਅਰਮੈਨ ਲਾਇਆ ਗਿਆ। ਇੱਕ ਰੂਪ ਕੌਰ ਨੌਰੰਗਾਬਾਦ ਤੋਂ ਆ, ਉਹ ਖਡੂਰ ਸਾਹਿਬ ਤਹਿਸੀਲ ਦੀ ਪ੍ਰਧਾਨ ਲਾਈ ਗਈ। ਇੱਕ ਮੇਰਾ ਵੀਰ, ਕੀ ਨਾਂ ਤੇਰਾ, ਜੀਤ ਸਿੰਘ, ਤਰਨਤਾਰਨ ਸ਼ਹਿਰੀ ਪ੍ਰਧਾਨ, ਤੇ ਨਾਲ ਹੋਰ ਨਿਯੁਕਤੀਆਂ ਕੀਤੀਆਂ ਨੇ ਅੱਜ। ਤੇ ਹਰਦੀਪ ਸਿੰਘ ਨੂੰ ਸਕੱਤਰ ਲਾਇਆ ਗਿਆ। ਤੇ ਜੋ ਰਿਸ਼ੀ ਵਾਲਮੀਕ ਭਗਵਾਨ ਮਹਾਰਾਜ ਵੱਲੋਂ ਗੁਰੂ ਗਿਆਨਨਾਥ ਦੀ ਸੰਸਥਾ ਆ, ਉਹਦੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਸਾਰੇ ਅੱਜ ਇਕੱਠੇ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਦਫ਼ਤਰ ਵੀ ਗੋਇੰਦਵਾਲ ਬਾਈਪਾਸ ਤੇ ਖੋਲ੍ਹਿਆ ਗਿਆ ਆ। ਕਿਸੇ ਨੂੰ ਵੀ ਕੋਈ ਵੀ ਕਿਸੇ ਰਕਮ ਦਾ ਕੰਮਕਾਰ ਆ, ਤਾਂ ਇੱਥੇ ਆਣ ਕੇ ਸਾਡੇ ਅਹੁਦੇਦਾਰਾਂ ਨੂੰ ਮਿਲਣਗੇ ਤੇ ਕੰਮਕਾਰ ਉਹਨਾਂ ਦੇ ਹੋਣਗੇ।
ਹੋਰ ਇਸ ਤੋਂ ਇਲਾਵਾ ਜਿਹੜਾ ਪਾਰਟੀ ਦੀਆਂ ਕੀ ਕੀ ਰਣਨੀਤੀਆਂ ਰਹਿਣਗੀਆਂ ਅੱਗੇ?
ਸਾਡਾ ਅਸੀਂ ਭ੍ਰਿਸ਼ਟਾਚਾਰ ਆ, ਨਸ਼ਿਆਂ ਦੇ ਖਿਲਾਫ ਆ ਤੇ ਭਰੂਣ ਹੱਤਿਆ ਦੇ ਖਿਲਾਫ ਆ ਤੇ ਗਰੀਬਾਂ ਦੇ ਨਾਲ ਬਿਲਕੁਲ ਜੋ ਵੀ ਗਰੀਬਾਂ ਦੀਆਂ ਸਹੂਲਤਾਂ ਬਣਦੀਆਂ ਨੇ, ਉਹ ਸਰਕਾਰਾਂ ਦੀਆਂ ਧੌਣ ਤੇ ਗੋਡਾ ਰੱਖ ਕੇ ਦਵਾਵਾਂਗੇ। ਹਰ ਵੇਲੇ ਇਹਨਾਂ ਦੇ ਨਾਲ ਆ ਗਰੀਬਾਂ ਦੇ।
ਇਸ ਤੋਂ ਇਲਾਵਾ ਕੋਈ ਸਿਆਸੀ ਸਰਗਰਮੀਆਂ ਪਾਰਟੀ ਦੀਆਂ ਜਾਂ ਤੁਹਾਡੇ ਵੱਲੋਂ?
ਸਿਆਸੀ ਪਾਰਟੀ ਨਾਲ ਸਾਡਾ ਕਿਸੇ ਨਾਲ ਵੀ ਅਜੇ ਕੋਈ ਗੱਠਜੋੜ ਨਹੀਂ ਹੈਗਾ ਤੇ ਜਦੋਂ ਵੀ ਆਉਣ ਵਾਲੇ ਵੇਲਾ ਕੋਈ ਹੋਊਗਾ, ਉਦੋਂ ਦੱਸਾਂਗੇ। ਜੋ ਵੀ ਕੋਈ ਗਰੀਬਾਂ ਦੀ ਬਾਂਹ ਫੜਦਾ ਦਿਸਿਆ, ਛੋਟੇ ਕਿਸਾਨ ਨੇ, ਦੁਕਾਨਦਾਰ ਨੇ, ਚਾਹੇ ਗਰੀਬ ਆ, ਉਹਨਾਂ ਦੀ ਜਿਹੜਾ ਬਾਂਹ ਫੜੂਗਾ, ਅਸੀਂ ਉਹਦੇ ਨਾਲ ਆ, ਜ਼ੁਲਮ ਦੇ ਖਿਲਾਫ ਆ।
ਜਿਸ ਤਰ੍ਹਾਂ ਜਿਮਨੀ ਚੋਣ ਹੋ ਜਾ ਰਹੀ ਆ ਹੁਣ ਤਰਨ ਤਾਰਨ ਦੇ ਵਿੱਚ, ਤੇ ਉਹਦੇ ਬਾਰੇ ਕੀ ਕਹੋਗੇ?
ਇਹਦੇ ਵਿੱਚ ਸਾਡੀ ਇੱਕ ਦੋ ਦਿਨਾਂ 'ਚ ਮੀਟਿੰਗ ਹੋਣ ਵਾਲੀ ਆ ਤੇ 101% ਸਾਡੀ ਤਿਆਰੀ ਆਪ ਇਲੈਕਸ਼ਨ ਦੀ, ਅਸੀਂ ਆਪ ਇਲੈਕਸ਼ਨ ਲੜਾਂਗੇ।
ਅੱਛਾ ਜੀ, ਤਰਨ ਤਾਰਨ ਤੋਂ।
ਹਾਂਜੀ।